ਜਿਹੜਾ ਅਕਾਲ ਤਖਤ ਦੇ ਜਥੇਦਾਰ ਨੇ ਹੀ ਉਹਨਾਂ ਨੂੰ ਤਨਖਾਹੀਆ ਘੋਸ਼ਿਤ ਕਰ ਦਿੱਤਾ ਗਿਆ। ਇਹ ਟਕਰਾਅ ਪਹਿਲੀ ਵਾਰ ਹੋਇਆ ਕਿ ਉੱਥੋਂ ਪਟਨਾ ਸਾਹਿਬ ਅਕਾਲ ਤਖਤ ਨੇ ਇੱਥੋਂ ਦੇ ਅਕਾਲ ਤਖਤ ਦੇ ਜਥੇਦਾਰ ਨੂੰ ਤਨਖਾਹੀਆ ਘੋਸ਼ਿਤ ਕਰ ਦਿੱਤਾ। ਇਹ ਕਦੀ ਅੱਜ ਤੱਕ ਇਤਿਹਾਸ ਵਿੱਚ ਹੋਇਆ ਨਹੀਂ। Rajoana ਜੀ ਨੂੰ ਜਥੇਦਾਰ ਲਗਾਉਣ ਦੀ ਗੱਲ ਚੱਲ ਰਹੀ ਹੈ। ਇਹ ਕਿੱਥੇ ਨਾ ਕਿੱਥੇ ਮੈਨੂੰ ਲੱਗਦਾ ਕਿ ਕਿਸੇ ਦੀ ਬੜੀ ਜਿਹੜੀ ਕੁਟਿਲ ਸੋਚ ਹੈ ਨਾ, ਉਹ ਚੱਲ ਰਹੀ ਹੈ ਕਿ ਜਿਹੜੀ ਅਕਾਲ ਤਖਤ ਨੂੰ ਕਮਜ਼ੋਰ ਕਰਨ ਦੀਆਂ ਸਾਜ਼ਿਸ਼ਾਂ ਨੇ। ਜਿਹੜੇ Jagtar Singh Hawara ਜੀ ਨੇ, ਉਹ ਆਲਰੇਡੀ ਸਰਬੱਤ ਖਾਲਸਾ ਦੇ ਜਥੇਦਾਰ ਘੋਸ਼ਿਤ ਹੈਗੇ ਨੇ, ਫਿਰ ਤੁਹਾਨੂੰ Rajoana ਜੀ ਦਾ ਨਾਮ ਲੈਣ ਦੀ ਕੀ ਲੋੜ ਪੈ ਰਹੀ ਹੈ? ਜਿਹੜਾ ਸਰਬੱਤ ਖਾਲਸਾ ਨੇ ਆਲਰੇਡੀ ਜਥੇਦਾਰ ਥਾਪਿਆ ਹੋਇਆ, ਉਹਦੇ ਉੱਤੇ ਕਿੰਤੂ ਪਰੰਤੂ ਕਿਉਂ ਬਈ? ਕਿਤੇ ਨਾ ਕਿਤੇ ਤੇ ਤੁਸੀਂ ਇੱਕ ਫਾੜ ਪਾਣਾ ਚਾਹੁੰਦੇ ਹੋ ਨਾ, ਦੋ ਸ਼ਖਸੀਅਤਾਂ ਨੂੰ ਆਮਣੇ ਸਾਹਮਣੇ ਖੜਾ ਕਰਨਾ ਚਾਹੁੰਦੇ ਹੋ। ਜਿਹੜਾ ਸਵਾਲ ਤੁਸੀਂ ਮੈਨੂੰ ਪੁੱਛ ਰਹੇ ਹੋ, ਇਹੋ ਸਵਾਲ ਮੈਂ ਉਹਨਾਂ ਨੂੰ ਪੁੱਛ ਰਿਹਾ। ਅੱਜ ਤੁਸੀਂ ਜਿਹੜੇ ਗਜਗੜ ਜੀ ਨੂੰ ਹਟਾ ਕੇ ਉਹ ਕਿਸੇ ਹੋਰ ਨੂੰ ਜਥੇਦਾਰ ਥਾਪਣਾ ਚਾਹ ਰਹੇ ਹੋ, ਇਹ ਟਕਰਾਅ ਪੈਦਾ ਕਰਨ ਦੀ ਕੀ ਲੋੜ ਪੈ ਗਈ? ਕਿਸੇ ਹੋਰ ਨੂੰ ਜਥੇਦਾਰ ਥਾਪਣਾ ਚਾਹ ਰਹੇ ਹੋ ਤੇ ਫਿਰ Jagtar Singh Hawara ਕਿਉਂ ਨਹੀਂ? 30 ਸਾਲ ਹੋ ਗਏ ਅੱਜ hawara ਜੀ ਨੂੰ ਜੇਲ੍ਹ ਦੇ ਅੰਦਰ ਬੰਦ ਹੋਏ ਨੂੰ। ਐਸਜੀਪੀਸੀ ਦਾ ਕਿਹੜਾ ਨੁਮਾਇੰਦਾ ਉਹਨਾਂ ਨੂੰ ਮਿਲਣ ਗਿਆ? ਅੱਜ ਜਦ ਪੂਰਾ ਪੰਜਾਬ ਸਰਬੱਤ ਖਾਲਸਾ ਉਹਨਾਂ ਨੂੰ ਮੰਨ ਰਿਹਾ ਤੇ ਐਸਜੀਪੀਸੀ ਨੂੰ ਮੰਨਣ ਨੂੰ ਕੀ ਦਿੱਕਤ ਹੈ? ਅੱਜ ਅਸੀਂ ਇਕੱਠੇ ਹੋ ਕੇ ਲੜੀਏ ਤੇ ਪੰਜਾਬ ਦੀ ਬਾਗਡੋਰ ਪੰਥ ਦੇ ਹੱਥ 'ਚ ਆ ਸਕਦੀ ਹੈ।
ਸਤਿ ਸ਼੍ਰੀ ਅਕਾਲ। ਕੁਝ ਦਿਨ ਪਹਿਲਾਂ ਜਿਸ ਤਰ੍ਹਾਂ ਦੇ ਨਾਲ ਜਥੇਦਾਰ ਸਾਹਿਬ ਦੇ ਕਹੀਏ ਕਿ ਜਿਵੇਂ ਸਾਹਮਣੇ ਪੇਸ਼ ਹੋ ਕੇ ਜਿਹੜਿਆਂ ਨੂੰ ਵੀ ਪਹਿਲਾਂ ਤਨਖਾਹੀਆ ਘੋਸ਼ਿਤ ਕਰਿਆ ਹੋਇਆ ਜਾਂ ਫਿਰ ਕਹੀਏ ਕਿ ਜਿਨ੍ਹਾਂ ਨੂੰ ਲੈ ਕੇ ਪੰਥ ਦੇ ਨਾਲ ਨਾਰਾਜ਼ਗੀਆਂ ਸੀਗੀਆਂ, ਤਾਂ ਉਹ ਤਮਾਮ ਮਸਲੇ ਹੱਲ ਕਰਦੇ ਦਿਖੇ, ਜਿਹਦੇ ਵਿੱਚ ਜੇ ਕਹੀਏ ਰਣਜੀਤ ਸਿੰਘ ਢੱਡਰੀਆਂ ਵਾਲਾ, ਉਹਨਾਂ ਨੂੰ ਵੀ ਮਾਫੀ ਦਿੱਤੀ ਗਈ। ਦੂਜੇ ਪਾਸੇ ਗੌਰ ਮਸਕੀਨ ਦੀ ਗੱਲ ਹੋਵੇ, ਸਰਨਾ ਹੋਰਾਂ ਦੀ ਗੱਲ ਹੋਵੇ, ਤਾਂ ਉਦੋਂ ਬਾਅਦ ਵਿਵਾਦ ਉੱਠਦਾ ਹੋਇਆ ਨਜ਼ਰ ਆਇਆ ਕਿ ਜਿਸ ਤਰ੍ਹਾਂ ਪਟਨਾ ਸਾਹਿਬ ਦੇ ਵੱਲੋਂ ਹੈ ਜਿਹੜਾ ਤਨਖਾਹੀਆ ਘੋਸ਼ਿਤ ਕਰ ਦਿੱਤਾ ਜਾਂਦਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ, ਤੇ ਦੂਜੇ ਪਾਸੇ ਇਹ ਵੀ ਸਵਾਲ ਉੱਠਿਆ ਕਿ ਆਖਰ ਕੀ ਪੰਥਕ ਤੌਰ ਦੇ ਉੱਤੇ ਟਕਰਾਵ ਅਜਿਹਾ ਸਹੀ ਹੈ ਆਉਂਦੇ ਸਮੇਂ ਦੇ ਦੌਰਾਨ ਜਦੋਂ ਪੰਥ ਦੇ ਅੱਗੇ ਬਹੁਤ ਮਸਲੇ ਨੇ ਜਿਹੜੇ ਖੜੇ ਨੇਗੇ। ਸਾਡੇ ਨਾਲ ਰਾਜੀ ਨੇ ਗੱਲਬਾਤ ਕਰਦੇ ਉਹਨਾਂ ਨਾਲ। ਰਾਜੀ, ਦੇਖੀਏ ਵੈਸੇ ਤਾਂ welcome step ਸੀਗਾ ਕਿ ਆਖਰਕਾਰ ਪੰਥਕ ਤੌਰ ਤੇ ਪਹਿਲਾਂ ਅਸੀਂ ਆਪਦੇ ਮਸਲੇ ਨਿਬੇੜੀਏ, ਤਾਂਹੀਓ ਅਸੀਂ ਪੰਥ ਨੂੰ ਅੱਗੇ ਵਧਾਉਣ ਦੀ ਗੱਲ ਕਰ ਸਕਦੇ ਹਾਂ। ਗੜਗੱਜ ਸਾਹਿਬ ਨੇ ਬੁਲਾ ਕੇ ਤਾਂ ਸਾਰਿਆਂ ਨੂੰ ਠੀਕ ਕਰਿਆ ਕਿ ਇਹ ਉਹ ਮਸਲੇ ਸੀ ਜਿਨ੍ਹਾਂ ਨੂੰ ਲੈ ਕੇ ਬਹੁਤ ਲੰਮਾ ਸਮਾਂ ਹੋ ਗਿਆ ਸੀਗਾ, ਆਪਸੀ ਤੌਰ ਦੇ ਉੱਤੇ ਤਕਰਾਰਬਾਜ਼ੀਆਂ ਚੱਲ ਰਹੀਆਂ ਸੀਗੀਆਂ ਤੇ ਪੰਥਕ ਤੌਰ ਦੇ ਉੱਤੇ ਨੁਕਸਾਨ ਜ਼ਰੂਰ ਹੋ ਰਿਹਾ ਸੀ ਪੰਥ ਨੂੰ।
ਪਹਿਲੇ ਤੇ ਆਪ ਜੀ ਦੇ ਸਾਰੇ ਦੇਖਣ ਵਾਲੇ ਜਿੰਨੇ ਵੀ ਦਰਸ਼ਕ ਨੇ, ਸਭ ਨੂੰ ਮੇਰੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਲਕੁਲ ਮੈਂ ਇਸ ਗੱਲ ਨੂੰ ਮੰਨਦਾ ਵਾਂ ਕਿ ਪੰਥ ਨਾਲ ਜੋੜਨ ਵਾਸਤੇ ਢੱਡਰੀਆਂ ਵਾਲਿਆਂ ਦਾ ਜਿਹੜਾ ਉਸ ਟਾਈਮ ਕੀਰਤਨ ਦਰਬਾਰ ਲੱਗਦੇ ਸਨ, ਉਹਨਾਂ ਨੇ ਡੈਫੀਨੇਟਲੀ ਇਸ ਯੂਥ ਨੂੰ ਆਪਣੇ ਨਾਲ ਜੋੜਿਆ ਔਰ ਅੱਜ ਜਿਹੜਾ ਉਹਨਾਂ ਦਾ ਇਹ ਮਸਲਾ ਹੱਲ ਹੋਇਆ, ਇਹਨੂੰ ਵਾਕਈ ਹੀ welcome ਯੋਗ ਸਟੈਪ ਮੰਨਿਆ ਜਾਏਗਾ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਪਰ ਕਿਤੇ ਨਾ ਕਿਤੇ ਜਿਹੜਾ ਇੱਕ ਹੀ ਦਿਨ ਦੇ ਵਿੱਚ ਸਾਰਿਆਂ ਨੂੰ ਬੁਲਾ ਕੇ ਮਸਲਾ ਹੱਲ ਕਰਨ ਦੀ ਜਿਹੜੀ ਗੱਲ ਹੈ, ਉਹ ਕਿਤੇ ਨਾ ਕਿਤੇ ਫਿਰ ਇਹਨਾਂ ਨੂੰ ਕੁਐਸਚਨਸ ਦੇ ਵਿੱਚ ਲੈ ਕੇ ਆਂਦੀ ਹੈ। ਜਿਹੜੇ ਢੱਡਰੀਆਂ ਵਾਲੇ ਸਨ, ਉਹਨਾਂ ਦਾ ਤੇ ਮੰਨਿਆ ਕਿ ਵੀ ਜਿਹੜਾ ਕਿ ਉਹਨਾਂ ਦਾ ਇਸ ਪੰਜਾਬ ਦੀ ਯੋਗਦਾਨ ਪਹਿਲੇ ਵੀ ਬਹੁਤ ਰਿਹਾ ਔਰ ਅੱਜ ਵੀ ਮੇਰੇ ਖਿਆਲ ਨਾਲ ਉਹਨਾਂ ਦੇ ਕੀਰਤਨ ਦਰਬਾਰ ਲੱਗਣਗੇ ਤੇ ਸਿੱਖੀ ਨਾਲ ਲੋਕ ਜੁੜਨਗੇ। ਜਿਹੜਾ ਕ੍ਰਿਸਚੀਅਨਿਟੀ ਸਾਡੇ ਉੱਤੇ ਚੜ੍ਹਦੀ ਜਾ ਰਹੀ ਹੈ, ਸਵਾਰ ਹੁੰਦੀ ਜਾ ਰਹੀ ਹੈ, ਉਹਨਾਂ ਦਾ ਉਹਨੂੰ ਰੋਕਥਾਮ ਲੱਗੇਗੀ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਇਹਦੇ ਲਈ ਅਸੀਂ ਉਹਨਾਂ ਦੀ ਸਲਾਹਨਾ ਕਰਨੇ ਆ। ਮੇਨ ਮੁੱਦਾ ਕੀ ਹੈ ਕਿ ਤੁਸੀਂ ਅੱਜ ਕੱਲ੍ਹ 'ਚ ਇਹ ਵੀ ਸੁਣਿਆ ਹੋਣਾ ਕਿ ਪਿੱਛੇ ਬੈਕਡੋਰ ਵਿੱਚ ਇਹ ਮੀਟਿੰਗ ਹੋਈ ਹੈ ਕਿ ਵੀ Rajoana ਜੀ ਨੂੰ ਜਥੇਦਾਰ ਲਗਾਉਣ ਦੀ ਗੱਲ ਚੱਲ ਰਹੀ ਹੈ। ਤੇ ਇਹ ਕਿਤੇ ਨਾ ਕਿਤੇ ਮੈਨੂੰ ਲੱਗਦਾ ਕਿ ਕਿਸੇ ਦੀ ਬੜੀ ਜਿਹੜੀ ਕੁਟਿਲ ਸੋਚ ਹੈ ਨਾ, ਉਹ ਚੱਲ ਰਹੀ ਹੈ ਕਿ ਜਿਹੜੀ ਅਕਾਲ ਤਖਤ ਨੂੰ ਕਮਜ਼ੋਰ ਕਰਨ ਦੀਆਂ ਸਾਜ਼ਿਸ਼ਾਂ ਨੇ।
ਕਿਉਂ ਲੱਗਦਾ, ਕਿਉਂ ਲੱਗਦਾ?
ਦੇਖੋ, ਇੱਕ ਤੇ ਜਿਸ ਦਿਨ ਵੀ ਜਿਹੜਾ ਅਕਾਲ ਤਖਤ ਦੇ ਜਥੇਦਾਰ ਨੇ ਜਿਸ ਦਿਨ ਉਹਨਾਂ ਨੂੰ ਸਭ ਨੂੰ ਮਾਫੀ ਦਿੱਤੀ, ਜਿਹਦੇ ਚ ਹਰਵਿੰਦਰ ਸਰਨਾ ਵੀ ਸ਼ਾਮਿਲ ਹੈ ਤੇ ਹੋਰ ਵੀ ਜਿਹੜੇ ਬੰਦੇ ਉਤਨ ਹੈਗੇ ਸਨ, ਸ਼ਾਮੀ ਹੀ ਉਹਨਾਂ ਨੂੰ ਤਨਖਾਹੀਆ ਘੋਸ਼ਿਤ ਕਰ ਦਿੱਤਾ ਗਿਆ। ਇਹ ਟਕਰਾਅ ਪਹਿਲੀ ਵਾਰ ਹੋਇਆ ਕਿ ਉੱਥੋਂ Patna Sahib ਅਕਾਲ ਤਖਤ ਨੇ ਇੱਥੋਂ ਦੇ ਅਕਾਲ ਤਖਤ ਦੇ ਜਥੇਦਾਰ ਨੂੰ ਤਨਖਾਹੀਆ ਘੋਸ਼ਿਤ ਕਰ ਦਿੱਤਾ। ਇਹ ਕਦੀ ਅੱਜ ਤੱਕ ਇਤਿਹਾਸ ਵਿੱਚ ਹੋਇਆ ਨਹੀਂ ਜਿਹੜਾ ਅੱਜ ਹੋ ਗਿਆ। ਦੂਜੀ ਗੱਲ, Rajoana ਜੀ ਵੀ ਬੰਦੀ ਸਿੰਘ ਨੇ ਔਰ ਸਰਬੱਤ ਖਾਲਸਾ ਵੱਲੋਂ ਥਾਪੇ ਹੋਏ ਜਥੇਦਾਰ ਜਿਹੜੇ jagtar singh hawara ਜੀ ਨੇ, ਉਹ ਆਲਰੇਡੀ ਸਰਬੱਤ ਖਾਲਸਾ ਦੇ ਜਥੇਦਾਰ ਘੋਸ਼ਿਤ ਹੈਗੇ ਨੇ। ਫਿਰ ਤੁਹਾਨੂੰ Rajoana ਜੀ ਦਾ ਨਾਮ ਲੈਣ ਦੀ ਕੀ ਲੋੜ ਪੈ ਰਹੀ ਹੈ? ਅਗਰ ਤੁਹਾਨੂੰ ਲੱਗਦਾ ਕਿ ਬੰਦੀ ਸਿੱਖਾਂ ਦੇ ਵਿੱਚੋਂ ਹੀ ਤੁਸੀਂ ਉਹਨਾਂ ਨੂੰ ਸਨਮਾਨਿਤ ਕਰਨਾ ਚਾਹੁੰਦੇ ਹੋ, ਤੇ ਫਿਰ jagtar singh hawara ਜੀ ਤੇ ਆਲਰੇਡੀ ਹੈਗੇ ਨੇ, ਕਿਉਂ ਨਹੀਂ ਉਹਨਾਂ ਨੂੰ ਹੀ ਬਣਾ ਦਿੱਤਾ ਜਾਂਦਾ? ਤੇ ਇਹ ਇੱਕ ਬਾਦਲ ਗਰੁੱਪ ਵੱਲੋਂ ਵੀ ਇੱਕ ਪੋਜ਼ਿਟਿਵ ਮੈਸੇਜ ਹੋਏਗਾ ਕਿ ਅਸੀਂ ਸਰਬੱਤ ਖਾਲਸਾ ਦੇ ਹੁਕਮ ਨੂੰ ਮੰਨਦੇ ਆ, ਜਿਹੜਾ ਸਰਬੱਤ ਖਾਲਸਾ ਨੇ ਇਕੱਠੇ ਹੋ ਕੇ ਫੈਸਲਾ ਲਿੱਤਾ ਸੀ, ਅਸੀਂ ਵੀ ਉਸ ਫੈਸਲੇ ਦੇ ਉੱਤੇ ਫੁੱਲ ਚੜਾਉਂਦੇ ਆ। ਲੇਕਿਨ ਅੱਜ ਲੋੜ ਕੀ ਪੈ ਗਈ? ਇਹ ਟਕਰਾਅ ਪੈਦਾ ਕਰਨ ਦੀ ਕੀ ਲੋੜ ਪੈ ਗਈ? ਕੀ Rajoana ਜੀ ਜਾਂ ਆਪਣੇ jagtar singh hawara ਜਾਂ ਬਾਕੀ ਦੇ ਬੰਦੀ ਸਿੱਖ ਕੀ ਅਲੱਗ ਨੇ? ਸਭ ਇਸੇ ਵਾਸਤੇ ਸਾਡੇ ਸਨਮਾਨਯੋਗ ਨੇ ਕਿ ਉਹਨਾਂ ਨੇ ਪੰਜਾਬ ਦੇ ਲਈ ਜਿਹੜੇ ਸਟੈਪ ਚੁੱਕੇ, ਉਹ ਪੰਜਾਬ ਵਿੱਚ ਜਿਹੜੀ ਉਸ ਟਾਈਮ ਕਤਲ ਹੋ ਰਹੇ ਸਨ ਜਾਂ ਹੋਰ ਮਾਹੌਲ ਨੂੰ ਦੇਖ ਕੇ ਉਹ ਨਹੀਂ ਰੁਕ ਸਕੇ, ਤੇ ਉਹ ਸਾਰੇ ਨੇ ਆਪਣੇ ਯੋਗਦਾਨ ਪਾਏ ਨੇ।
ਪਰ ਇਹਦੇ ਚ ਦੇਖੀਏ ਕਿ ਜਦੋਂ ਅਜਿਹੇ ਮਸਲੇ ਇੱਕ ਪਾਸੇ ਤਾਂ ਅਸੀਂ ਨਿਬੇੜਨ ਦੀ ਗੱਲ ਕਹਿ ਰਹੇ ਹਾਂ, ਦੂਜੇ ਪਾਸੇ ਵਾਦ ਵਿਵਾਦ ਐਡੀ ਟਕਰਾਵ ਦੀ ਸਥਿਤੀ ਆ ਜਾਣੀ ਕਿ ਦੋ ਤਖਤ ਆਹਮਣੋ ਸਾਹਮਣੇ ਨੇਗੇ ਅੱਜ ਦੇ ਸਮੇਂ ਦੇ ਦੌਰਾਨ, ਤੇ ਦੂਜੇ ਪਾਸੇ ਜਿਵੇਂ ਤੁਸੀਂ ਕਿਹਾ ਵੀ Rajoana ਦਾ ਨਾਮ ਲੈ ਕੇ ਵੀ ਕਿਤੇ ਨਾ ਕਿਤੇ ਕਨਫਲਿਕਟ ਖੜਾ ਕੀਤਾ ਜਾ ਰਿਹਾ ਹੈ। ਪਰ ਰਾਜੋਆਣੇ ਦੇ ਨਾਂ ਨੂੰ ਲੈ ਕੇ ਜੇ ਦੇਖੀਏ ਫਿਰ ਸਾਨੂੰ ਉਹਦੇ ਤੇ ਵੀ ਵਿਰੋਧ ਕਿਉਂ? ਜੇ ਚਲੋ Rajoana ਆਉਣ ਚਾਹੇ hawara ਆਉਣ, ਮਕਸਦ ਤਾਂ ਇਹ ਹੈ ਵੀ ਜਿਹੜੇ ਸਾਡੇ ਕੌਮ ਦੇ ਹੀਰੇ ਨੇ ਜਾਂ ਜਿਨ੍ਹਾਂ ਨੂੰ ਕੌਮ ਦੇ ਲਈ ਅਸੀਂ ਕਹਿੰਦੇ ਹਾਂ ਵੀ ਆਪਦੀ ਉਹਨਾਂ ਨੇ ਜਵਾਨੀਆਂ ਦੇਤੀਆਂ, ਤਾਂ ਜੇਕਰ ਉਹਨਾਂ ਨੂੰ ਕਿਸੇ ਨੂੰ ਵੀ ਨਾਮ ਅੱਗੇ ਹੋ ਜਾਂਦਾ ਫਿਰ ਉਹਨਾਂ ਤੇ ਵੀ ਕਿੰਤੂ ਪਰੰਤੂ ਕਿਉਂ?
ਨਹੀਂ, ਕਿੰਤੂ ਪਰੰਤੂ ਅਸੀਂ ਨਹੀਂ ਕਰ ਰਹੇ। ਅਗਰ ਤੁਸੀਂ ਦੇਖਿਆ ਜਾਵੇ ਤੇ ਕਿੰਤੂ ਪਰੰਤੂ ਕੌਮ ਵੱਲੋਂ ਨਹੀਂ ਹੈ, ਲੇਕਿਨ ਜਿਹੜਾ ਸਰਬੱਤ ਖਾਲਸਾ ਨੇ ਆਲਰੇਡੀ ਜਥੇਦਾਰ ਥਾਪਿਆ ਹੋਇਆ, ਉਹਦੇ ਉੱਤੇ ਕਿੰਤੂ ਪਰੰਤੂ ਕਿਉਂ ਬਈ? ਇਹਦਾ ਮਤਲਬ ਕਿੱਥੇ ਨਾ ਕਿੱਥੇ ਤੇ ਤੁਸੀਂ ਇੱਕ ਫਾੜ ਪਾਣਾ ਚਾਹੁੰਦੇ ਹੋ ਨਾ, ਦੋ ਸ਼ਖਸੀਅਤਾਂ ਨੂੰ ਆਮਣੇ ਸਾਹਮਣੇ ਖੜਾ ਕਰਨਾ ਚਾਹੁੰਦੇ ਹੋ। ਜਿਹੜਾ ਸਵਾਲ ਤੁਸੀਂ ਮੈਨੂੰ ਪੁੱਛ ਰਹੇ ਹੋ, ਇਹੋ ਸਵਾਲ ਮੈਂ ਉਹਨਾਂ ਨੂੰ ਪੁੱਛ ਰਿਹਾ ਕਿ ਜੇ ਤੁਸੀਂ ਅੱਜ ਤੁਸੀਂ ਜਿਹੜੇ ਗਜਗੜ ਜੀ ਨੂੰ ਹਟਾ ਕੇ ਉਹ ਕਿਸੇ ਹੋਰ ਨੂੰ ਜਥੇਦਾਰ ਥਾਪਣਾ ਚਾਹ ਰਹੇ ਹੋ, ਤੇ ਫਿਰ jagtar singh hawara ਕਿਉਂ ਨਹੀਂ, ਜਦ ਕਿ ਸਰਬੱਤ ਖਾਲਸਾ ਵੱਲੋਂ ਆਲਰੇਡੀ ਥਾਪੇ ਹੋਏ ਨੇ? ਤੇ ਇਹ ਕਹਿਣ ਦਾ ਮੇਰਾ ਮਕਸਦ ਹੈ, ਮੇਰਾ ਧਾਮੀ ਜੀ ਨੂੰ ਵੀ ਰਿਕੁਐਸਟ ਰਹੇਗੀ ਕਿ ਧਾਮੀ ਜੀ ਦੇਖੋ, ਜਦ ਇੱਥੇ ਮੋਰਚੇ ਦੇ ਉੱਤੇ ਆਏ ਤੇ ਸਾਨੂੰ ਪਤਾ ਲੱਗਾ ਕਿ ਵੀ ਕਿਤੇ ਨਾ ਕਿਤੇ ਕੋਈ ਸ਼ਰਾਰਤੀ ਅੰਸ਼ ਸਨ ਜਿਨ੍ਹਾਂ ਨੇ ਉਹਨਾਂ ਦਾ ਵਿਰੋਧ ਕੀਤਾ, ਤੇ ਉਹ ਵਿਰੋਧ ਡੈਫੀਨੇਟਲੀ ਹੋਇਆ, ਲੇਕਿਨ ਅੱਜ ਤੁਸੀਂ ਉੱਥੇ ਸਨਮਾਨ ਦੇਣ ਵਾਸਤੇ ਆਏ ਸੋ, ਇਹਦਾ ਮਤਲਬ ਤੁਸੀਂ ਵੀ ਕਿਤੇ ਨਾ ਕਿਤੇ ਇਸ ਗੱਲ ਨੂੰ ਮੰਨਦੇ ਸੋ, ਲੇਕਿਨ ਤੁਹਾਡਾ ਉੱਥੇ ਜਿਹੜਾ ਤਿਰਸਕਾਰ ਹੋਇਆ, ਅੱਜ ਤੁਸੀਂ ਉਸ ਤਿਰਸਕਾਰ ਦੇ ਜਿਹੜਾ ਹੈਗਾ ਕਿ ਤੁਸੀਂ ਇੱਕ ਹੋਰ ਤਾਕਤ ਨੂੰ ਖੜਾ ਕਰ ਰਹੇ ਹੋ। ਤਾਕਤ ਤੇ ਇੱਕੋ ਹੀ ਹੈ ਨਾ, ਅਸੀਂ ਬੰਦੀ ਸਿੱਖਾਂ ਦੇ ਵਿੱਚ ਫਰਕ ਕਿਉਂ ਪਾਈਏ? ਸਾਡਾ ਜਿਹੜਾ ਮਾਡਲ ਹੈ, ਸਾਡਾ ਜਿਹੜਾ ਸੋਚ ਹੈ, ਅੱਜ ਦੀ ਡੇਟ 'ਚ ਪੰਜਾਬ ਦੀ ਸਭ ਦੀ ਇੱਕੋ ਹੀ ਆਵਾਜ਼ ਹੈ ਕਿ ਬੰਦੀ ਸਿੱਖ ਰਿਹਾ ਹੋਣ। ਮੈਂ ਧਾਮੀ ਜੀ ਨੂੰ ਪੁੱਛਣਾ ਚਾਹੁੰਦਾ ਵਾਂ ਕਿ 30 ਸਾਲ ਹੋ ਗਏ ਅੱਜ hawara ਜੀ ਨੂੰ ਜੇਲ੍ਹ ਦੇ ਅੰਦਰ ਬੰਦ ਹੋਏ ਨੂੰ, ਐਸਜੀਪੀਸੀ ਦਾ ਕਿਹੜਾ ਨੁਮਾਇੰਦਾ ਉਹਨਾਂ ਨੂੰ ਮਿਲਣ ਗਿਆ? ਹਾਂਜੀ, ਕੀ ਉਹਨਾਂ ਦੀ ਕੌਮ ਦੇ ਪ੍ਰਤੀ ਜਿਹੜਾ ਹੈਗਾ, ਅੱਜ ਜਦ ਪੂਰਾ ਪੰਜਾਬ ਸਰਬੱਤ ਖਾਲਸਾ ਉਹਨਾਂ ਨੂੰ ਮੰਨ ਰਿਹਾ ਤੇ ਐਸਜੀਪੀਸੀ ਨੂੰ ਮੰਨਣ ਨੂੰ ਕੀ ਦਿੱਕਤ ਹੈ?
ਪਰ ਇਹਦੇ 'ਚ ਜੇ ਦੇਖੀਏ ਕਿ ਜਿਹੜੇ ਤਰੀਕੇ ਦੇ ਨਾਲ ਨਿਬੇੜਦੇ ਨਿਬੇੜਦੇ ਨਾਲ ਹੋਰ ਮਸਲੇ ਖੜੇ ਹੋ ਗਏ, ਉਹ ਲੱਗਦਾ ਵੀ ਉਹਦੇ ਪਿੱਛੇ ਵੀ ਕੀ ਕੋਈ ਰਣਨੀਤੀ ਕੰਮ ਕਰ ਰਹੀ ਹੈ? ਅਦਰਵਾਈਜ਼ ਤਾਂ ਇਹ ਦੇਖਿਆ ਜਾਵੇ ਪਟਨਾ ਸਾਹਿਬ ਦੇ ਉਹਨਾਂ ਨੂੰ ਗੌਰ ਮਸਕੀਨ ਨੂੰ ਲੈ ਕੇ ਤਾਂ ਜ਼ਰੂਰ ਉਹਨਾਂ ਨੇ ਸਵਾਲ ਖੜੇ ਕਰੇ, ਪਰ ਉਹਦੇ ਤੇ ਇੰਨਾ ਤਿੱਖਾ ਸਟੈਪ ਅੱਗੇ ਬੈਕ ਸਟੈਪ ਦਿਖਣਾ ਕਿ ਆਖਰ ਤਨਖਾਹੀਆ ਕਰਾਰ ਦੇ ਦੇਣਾ, ਸੁਖਬੀਰ ਬਾਦਲ ਨੂੰ ਪੇਸ਼ ਹੋਣ ਵਾਸਤੇ ਕਹਿ ਦੇਣਾ, ਇਹ ਸਿੱਧੇ ਤੌਰ ਤੇ ਕਹਿ ਸਕਦੇ ਹਾਂ ਡਾਇਰੈਕਟ ਹਿੱਟ ਸੀ।
ਦੇਖੋ, ਮੈਂ ਇੱਕ ਜ਼ਰੂਰ ਗੱਲ ਕਹਿਣਾ ਚਾਹੁੰਦਾ ਵਾਂ ਕਿ ਅੱਜ ਜਿਹੜੇ ਹਾਲਾਤ ਨੇ, ਡੈਫੀਨੇਟਲੀ ਸਭ ਨੂੰ ਨਜ਼ਰ ਆ ਰਿਹਾ ਕਿ ਪੰਜਾਬ ਇੱਕ ਨਏ ਬਦਲ ਵੱਲ ਦੇਖ ਰਿਹਾ। ਉਹਦੇ ਅੰਦਰ ਸਭ ਅਕਾਲੀ ਜਿਹੜੀ ਫੋਰਸਿਸ ਨੇ, ਸਰਬੱਤ ਖਾਲਸਾ ਲਗਾ ਲਓ ਜਾਂ ਤੁਸੀਂ ਹੋਰ ਵੀ ਫੋਰਸਿਸ ਲਗਾ ਲਓ, ਸਭ ਮੰਨ ਰਹੇ ਨੇ ਕਿ ਅਗਰ ਅੱਜ ਅਸੀਂ ਇਕੱਠੇ ਹੋ ਕੇ ਲੜੀਏ ਤੇ ਪੰਜਾਬ ਦੀ ਬਾਗਡੋਰ ਪੰਥ ਦੇ ਹੱਥ 'ਚ ਆ ਸਕਦੀ ਹੈ। ਔਰ ਜਿਹੜੇ ਨੈਸ਼ਨਲ ਪਾਰਟੀਆਂ ਆ ਕੇ ਇੱਥੇ ਲੁੱਟ-ਪੁੱਟ ਕੇ ਪੰਜਾਬ ਨੂੰ ਚਲੇ ਜਾਂਦੀਆਂ ਨੇ, ਉਹਦੇ ਲਈ ਅਕਾਲੀ ਦਲ ਦਾ ਵੀ ਖੜਾ ਹੋਣਾ ਬੜਾ ਜ਼ਰੂਰੀ ਹੈ। ਜਿਹੜਾ ਅਕਾਲੀ ਦਲ ਬਾਦਲ ਹੈ, ਜਿਹੜੇ ਹੋਰ ਵੀ ਅਕਾਲੀ ਦਲ ਤੋਂ ਟੁੱਟੇ ਨੇ, ਅੱਜ ਦੀ ਲੋੜ ਹੈ ਸਭ ਨੂੰ ਇਕੱਠੇ ਹੋ ਕੇ ਆਪਣੇ ਵਿਤਕਰੇ ਭੁਲਾ ਕੇ ਪੰਜਾਬ ਦੀ ਭਲਾਈ ਸੋਚ ਕੇ ਇਹ ਇਕੱਠੇ ਹੋਣ, ਨਾ ਕਿ ਆਪਸ ਵਿੱਚ ਦੋ ਫਾੜ ਹੋਣ। ਬਹੁਤ ਜ਼ਰੂਰੀ ਹੈ ਕਿ ਸਭ ਇਕੱਠੇ ਹੋ ਕੇ ਇੱਕ ਮਕਸਦ ਲੈ ਕੇ ਆਪਣੇ ਪੰਜਾਬ ਨੂੰ ਇੱਕ ਨਿਆ ਬਦਲ ਦੇਣ, ਕਿਉਂਕਿ ਅਗਰ ਆਪਣੀ ਪਾਰਟੀ ਰਹੇਗੀ ਤੇ ਸਾਡੀ ਜਿਹੜੀ ਧਾਰਮਿਕ ਰਵਾਇਤਾਂ ਨੇ ਉਹ ਵੀ ਕਾਇਮ ਰਹਿਣਗੀਆਂ ਤੇ ਪੰਜਾਬ ਨੂੰ ਖੁਸ਼ਹਾਲ ਬਣਾਉਣ ਦਾ ਵੀ ਉਹੀਓ ਹੀ ਜ਼ਰੀਆ ਹੈਗਾ।
ਤੇ ਅਸੀਂ ਵੀ ਬਾਦਲ ਗਰੁੱਪ ਨੂੰ ਇਹ ਗੱਲ ਜ਼ਰੂਰ ਕਹਿਣਾ ਚਾਹਾਂਗੇ ਜਾਂ ਹੋਰ ਜਿਹੜੇ ਅਯਾਲੀ ਗਰੁੱਪ ਨੂੰ ਇਹ ਕਹਿਣਾ ਚਾਹਾਂਗੇ ਕਿ ਵੀ ਇਹ ਤੁਸੀਂ ਸਾਰੇ ਜਿਹੜੇ ਅਲੱਗ-ਅਲੱਗ ਸਭ ਨੂੰ ਇਕੱਠਾ ਕਰਕੇ ਅਲੱਗ-ਅਲੱਗ ਆਪਣਾ ਆਪਣਾ ਇੱਕ ਹਿੱਤ ਸਾਧ ਰਹੇ ਹੋ, ਇਹ ਜ਼ਰੂਰਤ ਹੈ ਅੱਜ ਇਕੱਠੇ ਹੋ ਕੇ ਪੰਜਾਬ ਨੂੰ ਬਚਾਉਣ ਦੀ। ਵਰਨਾ ਅੱਜ ਜਦ 5 ਸਾਲ ਪੂਰੇ ਹੋ ਜਾਣਗੇ ਆਮ ਆਦਮੀ ਪਾਰਟੀ ਦੇ, ਇਹ ਵੀ 4 ਲੱਖ ਕਰੋੜ ਤੋਂ ਉੱਪਰ ਦਾ ਕਰਜ਼ਾ ਸਾਡੇ ਸਿਰ ਤੇ ਹੋ ਜਾਏਗਾ ਔਰ ਅੱਜ ਜਿਹੜੇ ਪੰਜਾਬ ਦੇ ਹਾਲਾਤ ਚੱਲ ਰਹੇ ਨੇ, ਇਹ ਹੋਰ ਵੀ ਮੰਦਭਾਗੇ ਹੋਣਗੇ।
ਚਲੋ ਖੈਰ, ਦੇਖਿਆ ਜਾਵੇ ਕਿਉਂਕਿ ਪੰਥਕ ਤੌਰ ਤੇ ਤਾਂ ਹਮੇਸ਼ਾ ਕੋਸ਼ਿਸ਼ ਇਹ ਰਹੀ ਹੈ ਵੀ ਇਹ ਮਸਲੇ ਕਿਤੇ ਨਾ ਕਿਤੇ ਤੌਰ ਤੇ ਨਿਬੜਨ, ਕਿਉਂਕਿ ਬਹੁਤ ਪੰਥ ਦੇ ਅੱਗੇ ਚੁਣੌਤੀਆਂ ਨੇਗੀਆਂ ਤੇ ਇਹਨਾਂ ਚੁਣੌਤੀਆਂ ਦੇ ਵਿੱਚ ਜਦੋਂ ਅਸੀਂ ਕਿਸੇ ਪਾਸੇ ਨਿਪਟਾਰੇ ਵੱਲ ਵਧਦੇ ਹਾਂ ਤਾਂ ਹੋਰ ਵਿਵਾਦ ਖੜੇ ਨਾ ਹੋਣ। ਸੀਨੀਅਰ ਵੀਡੀਓ ਜਰਨਲਿਸਟ ਮਤੇਜ ਨਾਲ ਸਮਿਤ ਸਿੰਘ, ਰੋਜ਼ਾਨਾ ਟੀਵੀ, ਚੰਡੀਗੜ੍ਹ।